ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵਾਪਰ ਰਹੀਆਂ ਘਟਨਾਵਾਂ ਸਿੱਖ ਕੌਮ ਅਤੇ ਪੰਥ ਨੂੰ ਨਿਰਾਸ਼ ਕਰਨ ਵਾਲੀਆਂ ਨੇ। ਲੱਗਦਾ ਸੀ ਕਿ ਅਕਾਲੀ ਦਲ ਜਿਹੜੀ ਡੂੰਘੀ ਹਨੇਰੀ ਸੁਰੰਗ 'ਚ ਫਸਦਾ ਜਾ ਰਿਹਾ ਹੈ, ਉਸ 'ਚੋਂ ਨਿਕਲ ਆਏਗਾ, ਜਾਂ ਆਖ ਲਓ ਕਿ ਹਉਮੈ, ਘਮੰਡ ਅਤੇ ਹੰਕਾਰ ਦੀ ਜਿਹੜੀ ਦਲਦਲ 'ਚ ਫਸਿਆ ਹੋਇਆ ਸੀ, ਉਸ 'ਚੋਂ ਨਿਕਲਣ ਦਾ ਰਾਹ ਪੰਜ ਸਿੰਘ ਸਾਹਿਬਾਨਾਂ ਨੇ ਦਿਖਾ ਦਿੱਤਾ ਹੈ। ਤੇ ਅਕਾਲੀ ਲੀਡਰਸ਼ਿਪ ਆਪਣੇ ਪੁਰਖਿਆਂ ਵਾਂਗ ਹੀ ਤਿਆਗ ਤੇ ਕੁਰਬਾਨੀ ਦੀਆਂ ਮਿਸਾਲਾਂ ਕਾਇਮ ਕਰਦੀ ਹੋਈ ਪੰਥ 'ਚ ਆਪਣਾ ਖੁੱਸਿਆ ਵਕਾਰ ਬਹਾਲ ਕਰਨ ਲਈ ਮੁੜ ਤੋਂ ਸਿੱਖ ਕੌਮ ਦੀ ਕਚਹਿਰੀ 'ਚ ਪੇਸ਼ ਹੋਵੇਗੀ। ਪਰ ਹੋਇਆ ਸਭ ਕੁਝ ਇਸ ਦੇ ਉਲਟ। ਇਸ ਲਈ ਹੁਣ ਸਪਸ਼ਟ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਪੰਥ ਅਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਣ ਦਾ ਦਾਅਵਾ ਕਰਨ ਵਾਲੇ ਅਕਾਲੀ ਥਿੜਕ ਚੁੱਕੇ ਨੇ, ਭਟਕ ਚੁੱਕੇ ਨੇ ਤੇ ਪੰਥ ਪ੍ਰਸਤੀ ਦੀ ਥਾਂ ਸਿਰਫ ਤੇ ਸਿਰਫ ਸੁਖਬੀਰ ਪ੍ਰਸਤੀ ਭਾਰੂ ਹੋਣ ਦਾ ਪੱਕਾ ਸਬੂਤ ਦੇ ਕੇ ਪੰਥਕ ਸੰਸਥਾਵਾਂ ਦੀ ਮਾਣ ਮਰਿਆਦਾ ਨੂੰ ਢਾਹ ਲਾਉਣ ਦਾ ਬੀੜਾ ਚੁੱਕ ਲਿਆ। ਹੁਣ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਤਾਂ ਬੁਲਾ ਲਈ ਹੈ, ਪਰ ਅਨੁਮਾਨ ਇਹੀ ਲਾਇਆ ਜਾ ਰਿਹਾ ਹੈ ਕਿ ਹੋਏਗਾ ਉਹੀ ਜੋ ਸੁਖਬੀਰ ਸਿੰਘ ਬਾਦਲ ਨੂੰ ਪਸੰਦ ਹੋਏਗਾ ਤੇ ਜਥੇਦਾਰਾਂ ਤੇ ਜਥੇਦਾਰਾਂ ਦੇ ਹੁਕਮ ਤੇ ਫੁੱਲ ਚੜ੍ਹਨ ਦੀ ਕੋਈ ਉਮੀਦ ਦਿਖਾਈ ਨਹੀਂ ਦੇ ਰਹੀ। ਭਾਵ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਕੇ ਉਸ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ ਦੇ ਕੋਈ ਅਸਾਰ ਦਿਖਾਈ ਨਹੀਂ ਦੇ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਜੋ ਗੱਲਾਂ ਕਹੀਆਂ, ਉਸ ਤੋਂ ਇੱਕ ਗੱਲ ਪੂਰੀ ਤਰ੍ਹਾਂ ਸਪਸ਼ਟ ਹੋ ਜਾਂਦੀ ਹੈ ਕਿ ਅਕਾਲੀ ਦਲ ਪੰਜ ਸਿੰਘ ਸਾਹਿਬਾਨਾਂ ਵੱਲੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਫਰਮਾਨਾਂ ਜਾਂ ਹੁਕਮਾਂ, ਜਿਨ੍ਹਾਂ 'ਚ ਖਾਸ ਕਰਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਤੇ ਅਕਾਲੀ ਦਲ ਦੀ ਭਰਤੀ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਸੱਤ ਮੈਂਬਰੀ ਕਮੇਟੀ ਦਾ ਗਠਨ ਕਰਕੇ ਮੁੜ ਤੋਂ ਅਕਾਲੀ ਲੀਡਰਸ਼ਿਪ ਦੀ ਚੋਣ ਕਰਨਾ ਸ਼ਾਮਲ ਹੈ, ਨੂੰ ਮੰਨਣ ਲਈ ਤਿਆਰ ਨਹੀਂ। ਸਿੰਘ ਸਾਹਿਬਾਨ ਦੇ ਹੁਕਮ ਲਾਗੂ ਨਾ ਕਰਨ ਦੇ ਬਹਾਨੇ ਲੱਭੇ ਜਾ ਰਹੇ ਨੇ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਸਣੇ ਸਮੁੱਚੀ ਲੀਡਰਸ਼ਿਪ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਹੋਈਆਂ ਭੁੱਲਾਂ, ਗੁਨਾਹਾਂ, ਸਮੁੱਚੀਆਂ ਗਲਤੀਆਂ ਜਾਂ ਗਲਤ ਕੰਮਾਂ ਜਾਂ ਪੰਥ ਨੂੰ ਢਾਹ ਲਾਉਣ ਵਾਲੀਆਂ ਗਲਤੀਆਂ ਆਪਣੀ ਝੋਲੀ ਪਵਾ ਚੁੱਕੀ ਹੈ, ਤਨਖਾਹ ਪੂਰੀ ਕਰ ਚੁੱਕੀ ਹੈ ਤੇ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤੀ ਮੁਆਫੀ ਦੇ ਗੁਰੂ ਕੀ ਗੋਲਕ ਚੋਂ ਦਿੱਤੇ ਇਸ਼ਤਿਹਾਰਾਂ ਦੀ ਭਰਪਾਈ ਆਪਣੇ ਨਿੱਜੀ ਖਾਤਿਆਂ ਚੋਂ ਕਰ ਚੁੱਕੀ ਹੈ, ਤਾਂ ਗੁੰਜਾਇਸ਼ ਬਾਕੀ ਨਹੀਂ ਸੀ ਰਹਿ ਗਈ ਕਿ ਸਿੰਘ ਸਾਹਿਬਾਨਾਂ ਦੇ ਹੁਕਮ ਨਾ ਮੰਨੇ ਜਾਣ। ਸੁਖਬੀਰ ਸਿੰਘ ਬਾਦਲ ਨੇ ਤਾਂ ਲੰਘੇ ਸਾਲ ਸੋਲਾਂ ਨਵੰਬਰ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਪਾਰਟੀ ਵੱਲੋਂ ਛੋਟੇ ਬਾਦਲ ਦੇ ਅਸਤੀਫੇ ਨੂੰ ਮਨਜ਼ੂਰ ਨਾ ਕਰਕੇ ਪ੍ਰਧਾਨਗੀ ਨੂੰ ਬਚਾਉਣ ਲਈ ਲਗਾਤਾਰ ਪਾਪੜ ਵੇਲੇ ਜਾ ਰਹੇ ਨੇ, ਕੋਈ ਨਾ ਕੋਈ ਢੰਗ ਤਰੀਕੇ ਕੱਢੇ ਜਾ ਰਹੇ ਨੇ। ਤੁਹਾਡੇ ਯਾਦ ਹੋਏਗਾ ਕਿ ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਰਹੇ ਰੀਅਲ ਸਟੇਟ ਦੇ ਵਪਾਰੀ ਕਹਿ ਲਈਏ ਸੀ ਐਨ ਕੇ ਸ਼ਰਮਾ, ਜਿਹੜੇ ਕਿ ਪਾਰਟੀ ਦੇ ਖਜ਼ਾਨਚੀ ਵੀ ਸਨ, ਸਮੇਤ ਕਈਆਂ ਵੱਲੋਂ ਅਸਤੀਫਾ ਦੇਣ ਦਾ ਡਰਾਮਾ ਰਚਿਆ ਗਿਆ ਤੇ ਇੱਕ ਮਾਹੌਲ ਬਣਨਾ ਸ਼ੁਰੂ ਕੀਤਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ। ਇਹ ਅਸਿੱਧੇ ਤੌਰ ਤੇ ਇੱਕ ਤਰ੍ਹਾਂ ਨਾਲ ਇੱਕ ਮੁਹਿੰਮ ਸੀ ਸੁਖਬੀਰ ਸਿੰਘ ਬਾਦਲ ਦੇ ਫੇਵਰ 'ਚ। ਖੈਰ, ਉਸ ਤੋਂ ਬਾਅਦ ਦੋ ਦਸੰਬਰ ਦਾ ਦਿਹਾੜਾ ਆ ਗਿਆ, ਜੋ ਕਿ ਸਿੱਖ ਕੌਮ, ਸਿੱਖ ਪੰਥ ਅਤੇ ਸਮੁੱਚੇ ਪੰਜਾਬ ਲਈ ਬੜਾ ਅਹਿਮ ਸੀ। ਸਿੰਘ ਸਾਹਿਬਾਨ ਨੇ ਸਮੁੱਚੀ ਅਕਾਲੀ ਲੀਡਰਸ਼ਿਪ, ਜਿਹੜੇ ਕਿ ਬਾਗੀ ਵੀ ਸੀ, ਜਿਨ੍ਹਾਂ 'ਚ ਦਾਗੀ ਵੀ ਸੀ, ਸਾਰਿਆਂ ਨੂੰ ਤਨਖਾਹ ਸੁਣਾ ਦਿੱਤੀ। ਹੁਣ ਹਾਲਾਤ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਗੁਨਾਹ ਆਪਣੀ ਝੋਲੀ 'ਚ ਪਵਾਉਣ ਤੋਂ ਬਾਅਦ ਹੁਣ ਐਲਾਨ ਕੀਤਾ ਜਾ ਰਿਹਾ ਹੈ ਜਨਤਕ ਇਕੱਠਾਂ 'ਚ ਕਿ ਅਸੀਂ ਤਾਂ ਕੁਝ ਵੀ ਨਹੀਂ ਸੀ ਕੀਤਾ, ਪਰ ਮੰਨ ਲਿਆ। ਭਲਿਓ ਮਾਨਸੋ, ਤੁਸੀਂ ਗੁਰੂ ਦੀ ਸ਼ਰਨ 'ਚ ਖੜੇ ਸੀ, ਜਿਸ ਨੂੰ ਹਾਜ਼ਰ ਹਜ਼ੂਰ ਮੰਨ ਕੇ ਤੁਸੀਂ ਹਮੇਸ਼ਾ ਸੱਚ ਬੋਲਣ ਦਾ ਦਾਅਵਾ ਕਰਦੇ ਹੋਏ ਭੁੱਲਾਂ ਬਖਸ਼ਾਉਣ ਲਈ ਅਰਦਾਸ ਜੋਦੜੀ ਕਰਦੇ ਹੋ। ਤੁਹਾਨੂੰ ਕਿਸੇ ਨੇ ਹਾਰਡਕੋਰ ਅਪਰਾਧੀਆਂ ਵਾਂਗ ਸੀ ਆਈ ਏ ਸਟਾਫ 'ਚ ਲਿਜਾ ਕੇ ਪਟਾ ਫੇਰ ਕੇ ਨਹੀਂ ਸੀ ਮਨਾਇਆ ਕਿ ਅਕਾਲੀ ਭਾਜਪਾ ਸਰਕਾਰ ਵੇਲੇ ਹੋਈਆਂ ਗਲਤੀਆਂ ਆਪਦੀ ਝੋਲੀ 'ਚ ਪਵਾਓ। ਸਾਰਾ ਸਿੱਖ ਕੌਮ, ਸਾਰਾ ਪੰਥ, ਸਾਰੀ ਦੁਨੀਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਜਾ ਰਹੇ ਫਰਮਾਨਾਂ ਨੂੰ ਦੇਖ ਰਹੀ ਸੀ ਤੇ ਤੁਹਾਡੇ ਹਾਲਾਤ ਵੀ ਦੇਖ ਰਹੀ ਸੀ ਤੇ ਤੁਸੀਂ ਨੀਵੀਂ ਪਾ ਕੇ ਆਪਣੀ ਗਲ 'ਚ ਪੱਲਾ ਪਵਾ ਕੇ ਕਿਵੇਂ ਉੱਥੇ ਨਤਮਸਤਕ ਹੋਏ ਖੜੇ ਹੋ। ਲੱਗਦਾ ਸੀ ਕਿ ਹੁਣ ਗੱਲ ਸੁਧਾਰ ਵਾਲੇ ਪਾਸੇ ਨੂੰ ਤੁਰੂਗੀ ਤੇ ਤੁਸੀਂ ਸੁਧਰ ਗਏ, ਤੁਸੀਂ ਹੋਰ ਤਰਾਸਦੀ ਦੇਖੋ, ਅਕਾਲੀ ਲੀਡਰਸ਼ਿਪ ਜਿਹੜੀ ਹੁਣ ਤੱਕ ਗੁਰੂ ਦਾ ਓਟ ਆਸਰਾ ਲੈਂਦੀ ਰਹੀ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਬਚਾਉਣ ਲਈ ਭਾਰਤੀ ਸੰਵਿਧਾਨ ਅਤੇ ਚੋਣ ਕਮਿਸ਼ਨ ਦੇ ਨਿਯਮਾਂ ਤੇ ਹਦਾਇਤਾਂ ਦਾ ਓਟ ਆਸਰਾ ਲੈਂਦੀ ਦਿਖਾਈ ਦੇ ਰਹੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਤੇ ਹੋਰ ਅਕਾਲੀ ਆਗੂ ਆਖ ਰਹੇ ਨੇ ਦੁਨੀਆ ਬਦਲ ਚੁੱਕੀ ਹੈ, ਇਸ ਲਈ ਅਕਾਲੀ ਦਲ ਤੇ ਉਂਗਲਾਂ ਚੁੱਕਣ ਵਾਲੇ, ਉਹਨੂੰ ਕ੍ਰਿਟਿਸਾਈਜ਼ ਕਰਨ ਵਾਲੇ ਉਹਦੇ ਆਲੋਚਕ ਚੋਣ ਕਮਿਸ਼ਨ ਦੀ ਵੈਬਸਾਈਟ ਦੇਖ ਲੈਣ। ਪੰਜ ਸਿੰਘ ਸਾਹਿਬਾਨਾਂ ਨੇ ਇਹ ਵੀ ਆਖਿਆ ਸੀ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਪੰਥ 'ਚ ਆਪਣਾ ਭਰੋਸਾ ਗੁਆ ਚੁੱਕੀ ਹੈ। ਇਸ 'ਚ ਕੋਈ ਸ਼ੱਕ ਨਹੀਂ ਕਿ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੀ ਲੀਡਰਸ਼ਿਪ ਦਾ ਹੁਣ ਲੋਕਾਂ 'ਚ ਕੋਈ ਖਾਸ ਆਧਾਰ ਨਹੀਂ ਰਿਹਾ। ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੇ ਦਫ਼ਤਰ 'ਚ ਤੱਕੜੀ ਚੋਣ ਨਿਸ਼ਾਨ ਪੱਲੇ ਰਹਿ ਜਾਣ ਦੇ ਅਰਥ ਇਹ ਨਹੀਂ ਰਹਿ ਜਾਂਦੇ ਕਿ ਬਾਦਲ ਅਤੇ ਉਸ ਦੀ ਜੁੰਡਲੀ ਦਾ ਲੋਕਾਂ 'ਚ ਪਹਿਲਾਂ ਵਾਲਾ ਵਕਾਰ ਤੇ ਆਧਾਰ ਹੈ। ਲੋਕ ਨਾਲ ਹਨ ਜਾਂ ਨਹੀਂ, ਇਸ ਦਾ ਪਾਰ ਨਿਤਾਰਾ ਤਾਂ ਲੰਘੀਆਂ ਦੋ ਵਿਧਾਨ ਸਭਾ ਤੇ ਸੰਸਦੀ ਚੋਣਾਂ ਦੌਰਾਨ ਹੋ ਹੀ ਚੁੱਕਾ ਹੈ। ਇਸ ਤੋਂ ਵੱਧ ਕਿਹੜੇ ਲੋਕ ਫਤਵੇ ਦੀ ਉਡੀਕ ਕੀਤੀ ਜਾ ਰਹੀ ਹੈ? ਬਠਿੰਡਾ ਦੀ ਚੋਣ ਚੋਣ ਨਹੀਂ ਕਹੀ ਜਾ ਰਹੀ ਤੇ ਉਸ ਨੂੰ ਨਾ ਹੀ ਅਕਾਲੀ ਦਲ ਦੇ ਹੱਕ 'ਚ ਲੋਕ ਫਤਵਾ ਕਿਹਾ ਜਾ ਸਕਦਾ। ਇਸ ਦੇ ਨਾਲ ਹੀ ਸਭ ਤੋਂ ਅਹਿਮ ਗੱਲ ਇਹ ਹੈ ਕਿ ਅਕਾਲੀ ਦਲ ਦੇ ਕੁਝ ਆਗੂਆਂ, ਜਿਨ੍ਹਾਂ 'ਚ ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਅਤੇ ਬੰਟੀ ਰੋਮਾਣਾ ਵੱਲੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਦਾ ਮੋਰਚਾ ਸੰਭਾਲਿਆ ਹੋਇਆ ਹੈ। ਇਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਾਸ ਕਹਾਉਂਦੇ ਇਹ ਦੋਵੇਂ ਆਗੂ ਕਿਸੇ ਵਿਅਕਤੀ ਵਿਸ਼ੇਸ਼ ਦੀ ਕਿਰਦਾਰ ਕੁਸ਼ੀ ਨਹੀਂ ਕਰ ਰਹੇ, ਸਗੋਂ ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਅਤੇ ਉਹਨਾਂ ਦੀ ਸਰਬ ਉੱਚਤਾ ਨੂੰ ਮਿੱਟੀ 'ਚ ਰੋਲਣ ਦਾ ਕੰਮ ਕਰ ਰਹੇ ਨੇ। ਇਸ ਲਈ ਇਹ ਗੱਲ ਸੁਖਬੀਰ ਸਿੰਘ ਬਾਦਲ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖ ਸੰਸਥਾਵਾਂ ਦੇ ਵਕਾਰ ਤੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੇ ਉਸ ਦੇ ਦੋਸਤ ਹਨ ਜਾਂ ਦੁਸ਼ਮਣ। ਇਸ ਦਾ ਮੰਥਨ ਬਾਦਲ ਪਰਿਵਾਰ ਤੇ ਉਸ ਦੇ ਪੈਰੋਕਾਰਾਂ ਨੂੰ ਜ਼ਰੂਰ ਕਰ ਲੈਣਾ ਚਾਹੀਦਾ ਹੈ। ਅਕਾਲੀ ਦਲ ਦੀ ਵਰਕਿੰਗ ਕਮੇਟੀ ਕੀ ਕਰਦੀ ਹੈ, ਇਸ ਸੰਬੰਧੀ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕੁਝ ਵਕੀਲਾਂ ਦੇ ਪੈਨਲ ਵੱਲੋਂ ਤਿਆਰ ਕੀਤੀ ਇੱਕ ਚਿੱਠੀ ਕਹਿ ਲਈਏ ਜਾਂ ਇੱਕ ਮੈਮੋਰੰਡਮ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ।
ਪਰ ਇਹ ਵਕੀਲ ਉਹੀ ਨੇ ਜੋ ਅਕਾਲੀ ਦਲ ਦੇ ਖਾਸ ਵਕੀਲ ਨੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਜਨਰਲ ਸਕੱਤਰ ਰਹੇ ਤੇ ਸੀਨੀਅਰ ਵਕੀਲ ਮਨਜੀਤ ਸਿੰਘ ਖਹਿਰਾ ਦਾਅਵਾ ਕਰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੇ ਹੁਕਮ ਮੰਨਣ 'ਚ ਕੋਈ ਕਾਨੂੰਨ, ਕੋਈ ਚੋਣ ਕਮਿਸ਼ਨ ਮੂਹਰੇ ਨਹੀਂ ਆ ਸਕਦਾ। ਇਸ ਲਈ ਇਹ ਬਹਾਨੇਬਾਜ਼ੀਆਂ ਸਾਬਤ ਹੋ ਰਹੀਆਂ ਨੇ। ਹੁਣ ਤੁਸੀਂ ਹੋਰ ਦੇਖੋ, ਸੋਸ਼ਲ ਮੀਡੀਆ ਤੇ ਉਹਨਾਂ ਹੀ ਖਾਤਿਆਂ ਤੋਂ, ਉਹਨਾਂ ਹੀ ਫੇਸਬੁੱਕ ਪੇਜਾਂ ਤੋਂ ਸਿੰਘ ਸਾਹਿਬਾਨਾਂ ਤੇ ਸਿੱਖ ਸਿੱਖ ਸੰਸਥਾਵਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਜਿਹੜੇ ਫੇਸਬੁੱਕ ਅਕਾਊਂਟ ਜਾਂ ਪੇਜ ਸੁਖਬੀਰ ਸਿੰਘ ਬਾਦਲ ਤੇ ਉਸ ਦੇ ਸਾਥੀਆਂ ਨੂੰ ਪ੍ਰਮੋਟ ਕਰਨ ਦਾ ਕੰਮ ਕਰਦੇ ਨੇ। ਸੁਖਬੀਰ ਸਿੰਘ ਬਾਦਲ ਆਪਣੇ ਆਲੋਚਕਾਂ ਨੂੰ ਦੁਸ਼ਮਣ ਦੀ ਨਜ਼ਰ ਨਾਲ ਦੇਖਦੇ ਰਹੇ, ਪਰ ਚੰਗਾ ਆਲੋਚਕ ਹਮੇਸ਼ਾ ਚੰਗਾ ਮਿੱਤਰ ਮੰਨਿਆ ਜਾਂਦਾ ਹੈ। ਇਹ ਚੰਗੇ ਚੰਗੇ ਵਿਦਵਾਨ ਵੀ ਤੈਅ ਕਰ ਗਏ ਨੇ। ਇਸ ਲਈ ਸੁਖਬੀਰ ਸਿੰਘ ਬਾਦਲ ਨੂੰ ਇਹ ਪਾਰ ਨਿਤਾਰਾ ਜ਼ਰੂਰ ਕਰ ਲੈਣਾ ਚਾਹੀਦਾ ਹੈ ਕਿ ਅੱਜ ਜਿਹੜੇ ਵੀ ਆਲੋਚਕ ਅਕਾਲੀ ਦਲ ਜਾਂ ਹੋਰਨਾਂ ਗੱਲਾਂ ਦੀ ਤਹਿ ਤੱਕ ਜਾਂਦੇ ਹੋਏ, ਵਿਆਖਿਆ ਕਰਦੇ ਹੋਏ ਆਲੋਚਨਾ ਕਰ ਰਹੇ ਨੇ, ਕਿ ਸੱਚਮੁੱਚ ਉਹ ਉਹਨਾਂ ਦੇ ਦੁਸ਼ਮਣ ਨੇ ਜਾਂ ਪੰਥਕ ਸੰਸਥਾਵਾਂ ਨੂੰ ਢਾਹ ਲਾਉਣ ਵਾਲੇ ਉਹਨਾਂ ਦੀ ਪੈਰੋਕਾਰ, ਉਹਨਾਂ ਦੇ ਪੂਰੇ ਨੇੜਲੇ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਖਦਾਇਕ ਵੀ ਹੋ ਸਕਦੇ ਨੇ, ਕਿ ਉਹ ਉਹਨਾਂ ਦੇ ਦੁਸ਼ਮਣ ਨੇ ਜਾਂ ਆਲੋਚਕ ਦੁਸ਼ਮਣ ਨੇ। ਇਹ ਪਾਰ ਨਿਤਾਰਾ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੈ। ਬਾਕੀ ਪੰਥ, ਸਿੱਖ ਕੌਮ ਤੇ ਦੁਨੀਆ ਤੁਹਾਡੀ ਹਰ ਹਰਕਤ ਨੂੰ ਵਾਚ ਰਹੀ ਹੈ। ਆਉਣ ਵਾਲਾ ਸਮਾਂ ਕਿਸ ਕਰਵਟ ਬੈਠਦਾ ਹੈ, ਇਹ ਸਭ ਨੂੰ ਪਤਾ ਲੱਗ ਜਾਊਗਾ। ਧੰਨਵਾਦ।